ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਅੰਮ੍ਰਿਤਸਰ ਦੇ ਕੋਟਮਿੱਤ ਸਿੰਘ ਇਲਾਕੇ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਵਿਵਾਦ ਜਿਹੜਾ ਬਹੁਤ ਵੱਡਾ ਹੋ ਗਿਆ ਅਤੇ ਤਕਰਾਰ ਝਗੜੇ ਵਿੱਚ ਤਬਦੀਲ ਹੋ ਗਈ। ਇਸ ਘਟਨਾ ਦੌਰਾਨ ਇੱਕ ਨਾਬਾਲਗ ਲੜਕਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ ਕੁਝ ਦਿਨ ਪਹਿਲਾਂ ਪਤੰਗ ਨੂੰ ਲੈ ਕੇ, ਗੁੱਡੀ ਨੂੰ ਲੈ ਕੇ ਦੋਵਾਂ ਧਿਰਾਂ ਵਿਚਕਾਰ ਤਕਰਾਰ ਹੋ ਗਈ ਸੀ, ਜਿਸ ਤੋਂ ਬਾਅਦ ਰੰਜਿਸ਼ ਬਣ ਗਈ। ਪੀੜਤ ਪਰਿਵਾਰ ਦੇ ਦੋਸ਼ ਹਨ ਕਿ ਬੱਚੇ ਨੂੰ ਪਹਿਲਾਂ ਘਰੋਂ ਚੁੱਕ ਕੇ ਲਿਜਾਇਆ ਗਿਆ, ਉਸ ਨਾਲ ਕੁੱਟਮਾਰ ਕੀਤੀ ਗਈ ਅਤੇ ਬਾਅਦ ਵਿੱਚ ਫੋਨ ਕਰਕੇ ਉਸ ਨੂੰ ਛਡਾਉਣ ਦੀ ਗੱਲ ਵੀ ਆਖੀ ਗਈ। ਅੱਜ ਸ਼ਾਮ, ਮਤਲਬ ਬੀਤੇ ਦਿਨੀ, ਦੋਵਾਂ ਧਿਰਾਂ ਵਿਚਕਾਰ ਫਿਰ ਤੋਂ ਝਗੜਾ ਹੋਇਆ, ਜਿਸ ਦੌਰਾਨ ਇੱਟਾਂ ਤੇ ਰੋੜਿਆਂ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਵਿੱਚ ਨਾਬਾਲਗ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਤੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਐਸਪੀ ਵਿਸ਼ਾਲਜੀਤ ਸਿੰਘ ਨੇ ਦੱਸਿਆ ਕਿ police ਨੂੰ ਘਟਨਾ ਦੀ ਸੂਚਨਾ ਮਿਲਦੇ ਹੀ ਟੀਮ ਮੌਕੇ ਤੇ ਪਹੁੰਚ ਗਈ ਸੀ। ਪ੍ਰਾਰੰਭਿਕ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਇਹ ਝਗੜਾ ਪਤੰਗਬਾਜ਼ੀ ਨੂੰ ਲੈ ਕੇ ਹੋਈ ਪੁਰਾਣੀ ਤਕਰਾਰ ਦਾ ਨਤੀਜਾ ਹੈ। police ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਾਂਚ ਜਾਰੀ ਹੈ। ਇਲਾਕੇ ਵਿੱਚ ਸ਼ਾਂਤੀ ਬਣਾਈ ਰੱਖਣ ਲਈ police ਤਾਇਨਾਤ ਵੀ ਕੀਤੀ ਗਈ ਹੈ। ਸੋ ਇਹ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਹੈ ਕਿ ਬੱਚਿਆਂ ਦੇ ਵਿਚਕਾਰ ਪਤੰਗਬਾਜ਼ੀ ਨੂੰ ਲੈ ਕੇ ਤਕਰਾਰ ਹੁੰਦੀ ਹੈ ਤੇ ਤਕਰਾਰ ਇਸ ਕਦਰ ਤੱਕ ਵੱਧ ਜਾਂਦੀ ਹੈ ਕਿ ਇੱਕ ਨਾਬਾਲਗ ਬੱਚੇ ਨੂੰ ਘਰੋਂ ਚੁੱਕ ਕੇ ਲਿਆਂਦਾ ਜਾਂਦਾ ਤੇ ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਹਾਲਾਂਕਿ ਪਤੰਗ ਉਡਾ ਕੇ ਜਾਂ ਜਦੋਂ ਪੇਚੇ ਲੱਗਦੇ ਆ ਤਾਂ ਕਿਸੇ ਦਾ ਪਤੰਗ ਕੱਟਿਆ ਜਾਂਦਾ ਹੈ ਜਾਂ ਕਿਸੇ ਦਾ ਪਤੰਗ ਕਿਸੇ ਦਾ ਦੂਜੇ ਦਾ ਪਤੰਗ ਕੱਟ ਦਿੰਦਾ, ਤਾਂ ਉਹ ਇੱਕ ਮਨੋਰੰਜਨ ਦਾ ਸਾਧਨ ਹੈ। ਲੇਕਿਨ ਉਸ ਮਨੋਰੰਜਨ ਵਿੱਚ ਵੀ ਜੇ ਇਸ ਤਰੀਕੇ ਗੁੰਡਾਗਰਦੀ ਆ ਜਾਵੇ ਤਾਂ ਇਹ ਬਹੁਤ ਮਾੜੀ ਗੱਲ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੇ ਪੂਰੇ ਤਸਵੀਰਾਂ।
ਮੇਰਾ ਨਾਮ ਵੀਰ ਜੀ ਲਖਵਿੰਦਰ ਸਿੰਘ ਆ ਜੀ।
ਕੀ ਗੱਲ ਹੋਈ?
ਵੀਰ ਜੀ, ਇਹ ਦੋ ਤਿੰਨ ਦਿਨ ਪਹਿਲਾਂ ਲੜਾਈ ਹੋਈ ਗੁੱਡੀ ਤੋਂ, ਤੇ ਸਾਡੇ ਕੋਲ ਇੱਕ ਮੁੰਡਾ ਰਹਿੰਦਾ ਸੀ, ਉਹਦਾ ਕੋਈ ਮਾਂ ਪਿਓ ਨਹੀਂ ਹੈਗਾ ਸੀ। ਉਹ ਸਾਡੇ ਕੋਲ ਚਾਰ ਪੰਜ ਮਹੀਨੇ ਤੋਂ ਰਹਿੰਦਾ, ਵਿਚਾਰਾ ਬੱਚਾ ਵਾ, ਛੋਟੀ ਉਮਰ ਆ ਵੀਰ ਜੀ, ਹਾਲੇ ਤੇਰਾਂ ਚੌਦਾਂ ਸਾਲਾਂ ਦਾ ਜੀ। ਵੀਰ ਜੀ, ਉਹ ਬਾਹਰ ਆਇਆ ਬਾਜ਼ਾਰ 'ਚ ਤੇ ਇਹ ਲਾਲੋ ਹੋਣੀ ਉਹਨੂੰ ਘਰ ਆਪਣੇ ਚੁੱਕ ਕੇ ਲੈ ਗਏ ਜੀ। ਉਹਨੂੰ ਕੁੱਟਿਆ ਮਾਰਿਆ ਕੁੱਟਿਆ ਮਾਰਿਆ ਤੇ ਵੀਰ ਜੀ ਉਹਨੂੰ ਨਾ ਬਾਅਦ 'ਚ ਕਹਿੰਦੇ ਫੋਨ ਕਰ, ਤੈਨੂੰ ਕੋਈ ਛਡਾਉਣ ਆਵੇ। ਵੀਰ ਜੀ, ਮੇਰਾ ਭਤੀਜਾ ਗਿਆ, ਬਾਅਦ 'ਚ ਉਹਦੇ ਗਲ ਵੀ ਪੈ ਗਏ। ਉਦਣ ਵੀਰ ਜੀ ਲੜਾਈ ਹੋਈ ਤੇ ਲੋਕਾਂ ਨੇ ਛਡਾ ਛਡੂ ਦਿੱਤਾ ਜੀ। ਉਹ ਲਾਲੋ ਹੋਣਾ ਨੇ ਉਹਦੀ ਖੁੰਦਕ ਰੱਖੀ ਜੀ। ਉਹਦੇ ਚੱਕਰ ਦੇ ਵਿੱਚ ਵੀਰ ਜੀ ਅੱਜ ਇਹਨਾਂ ਨੇ ਤਿੰਨਾਂ ਚਾਰਾਂ ਦਿਨਾਂ ਬਾਅਦ ਖੁੰਦਕ ਕੱਢੀ ਆ ਜੀ, ਤੇ ਉਹਦੇ ਸਿਰ ਇੱਟਾਂ ਉੱਟਾਂ ਰੋੜੇ ਮਾਰੇ ਵਾਧੂ ਕੁਛ ਨੂੰ। ਮਤਲਬ ਤੁਸੀਂ ਮੰਨੋ ਵੀਰ ਜੀ, ਉਹਦਾ ਪਤਾ ਨਹੀਂ ਹੁਣ ਮੁਸ਼ਕਲ ਆ, ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦੇਤਾ ਜੀ। ਉਹਨਾਂ ਨੂੰ ਸਿਵਲ ਹਸਪੀਟਲ ਲੈ ਗਏ ਵੀਰ ਜੀ।
ਗੋਲੀ ਵੀ ਚੱਲੀ ਆ?
ਗੋਲੀ ਵੀਰ ਜੀ ਕਹਿੰਦੇ ਚੱਲੀ ਆ ਜੀ, ਹੁਣ ਪਤਾ ਨਹੀਂ ਕਿਹੜੀ ਪਾਰਟੀ ਵੱਲੋਂ ਚੱਲੀ ਆ ਵੀਰ ਜੀ।
ਕਿਸੇ ਦੇ ਵੱਜੀ ਗੋਲੀ?
ਕੋਈ ਕਿਤੇ ਨਾ ਕਿਸੇ ਦੇ ਨਹੀਂ ਵੱਜੀ ਵੀਰ ਜੀ।
ਤੇ ਮਤਲਬ ਕਿੰਨੇ ਜਣਿਆਂ ਦੇ ਸੱਟਾਂ ਫੇਟਾਂ ਲੱਗੀਆਂ?
ਇੱਕ- ਦੋ ਜਣਿਆਂ ਦੇ ਸੱਟਾਂ ਲੱਗੀਆਂ ਵੀਰ ਜੀ, ਦੋ ਜਣਿਆਂ ਦੇ ਸੱਟਾਂ ਲੱਗੀਆਂ ਸਾਡੇ, ਇੱਕ ਮੇਰਾ ਭਤੀਜਾ ਜੀ, ਇੱਕ ਉਹਦਾ ਫਰੈਂਡ ਆ ਜੀ।
ਜਿਨ੍ਹਾਂ ਨੇ ਸੱਟਾਂ ਲਾਈਆਂ ਉਹ ਕੌਣ ਸੀ, ਕਿੰਨੇ ਜਾਣੇ ਸੀ?
ਉਹ ਉਹ ਲਾਲੋ ਹੋਣੀ, ਚਾਰ ਪੰਜ ਜਣੇ ਸੀ ਕੋਠਿਆਂ ਚੜੇ ਸੀ ਵੀਰ ਜੀ।
ਕੀ ਨਾਂ ਹੈ ਉਹਨਾਂ ਦਾ?
ਲਾਲੋ ਜੀ।
ਹੋਰ?
ਬਾਕੀਆਂ ਦਾ ਨਹੀਂ ਪਤਾ ਜੀ।
ਤੇ police ਆਈ?
ਰਮਾਨ ਹੈ ਇੱਕ, ਨੰਨੂ ਹੈ ਇੱਕ, ਲਾਲੋ ਦਾ ਮੁੰਡਾ ਜੀ।
police ਆਈ?
ਮੁਲਾਜ਼ਮ ਸਾਹਿਬ ਹੁਣ ਆਏ ਵੀਰ ਜੀ।
ਤੇ ਮਤਲਬ ਹੁਣ ਉਹਨਾਂ ਦੀ ਫੈਮਿਲੀ ਵਗੈਰਾ ਕਿੱਥੇ ਗਈ?
ਫੈਮਿਲੀ ਹਲੇ ਵੀਰ ਜੀ ਉਹਦੀ ਵਾਈਫ ਨੂੰ ਲੈ ਗਏ ਆ ਤੇ ਲਾਲੋ ਅਸੀਂ ਅਜੇ ਵੀ ਕੋਠੇ ਤੇ ਹੈਗੇ ਆ। ਹਾਂਜੀ ਵੀਰ ਜੀ।
ਕੀ ਮੰਗ ਕਰਦੇ?
ਮੰਗ ਇਹੋ ਚਾਹੁੰਦੇ ਆ ਕਿ ਸਾਡੇ ਬੱਚੇ ਦੀ ਹਾਲਤ ਬੜੀ ਨਾਜ਼ੁਕ ਹੋਈ ਆ ਤੇ ਸਾਨੂੰ ਇਨਸਾਫ ਦਿੱਤਾ ਜਾਵੇ, ਬਸ ਇਹੋ ਵੀਰ ਜੀ ਕਹਿੰਦੇ ਆ ਅਸੀਂ।
ਤੁਸੀਂ ਕੀ ਲੱਗਦੇ ਹੋ?
ਮੈਂ ਉਹਦਾ ਚਾਚਾ ਜੀ। ਮੈਂ।
ਇਹ ਅੱਜ ਸ਼ਾਮ ਨੂੰ ਕੋਟਮਿੱਤ ਸਿੰਘ ਦੇ ਵਿੱਚ ਇੱਕ ਇੰਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਦੋਵਾਂ ਤਰ੍ਹਾਂ ਦੀ ਆਪਸੀ ਲੜਾਈ ਆ। ਅਸੀਂ ਮੌਕੇ ਤੇ ਸਾਡੇ ਐਸਐਚਓ ਸਾਹਿਬ ਤੇ ਸਾਰੀਆਂ police ਟੀਮ ਜਿਹੜੀਆਂ ਮੌਕੇ ਤੇ ਪਹੁੰਚੀਆਂ ਨੇ, ਜਿਸ ਤੇ ਜਿਹੜੀ ਪ੍ਰੀਲਿਮਿਨਰੀ ਜਿਹੜੀ ਆ ਮੌਕਾ ਵੇਖਿਆ ਗਿਆ ਤੇ ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਦੋ ਧਿਰਾਂ ਦਾ ਆਪਸ ਦੇ ਵਿੱਚ ਪਤੰਗਾਂ ਨੂੰ ਲੈ ਕੇ ਕੋਈ ਤਕਰਾਰ ਕੁਝ ਦਿਨ ਪਹਿਲਾਂ ਹੋਇਆ ਸੀਗਾ, ਜਿਸ ਦੇ ਵਿੱਚ ਅੱਜ ਇਹਨਾਂ ਦੋਵਾਂ ਧਿਰਾਂ ਦੀ ਆਪਸ ਦੇ ਵਿੱਚ ਇੱਥੇ ਲੜਾਈ ਹੋਈ ਹੈ। ਲੜਾਈ ਦੇ ਦੌਰਾਨ ਕੁਝ ਜਾਣਿਆਂ ਨੂੰ ਜਿਹੜੀਆਂ ਵਾ ਇਹਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਤੇ ਜਿਸ ਸੰਬੰਧੀ ਜਿਹੜੀ ਸਾਰੀ ਤਸਦੀਕ ਕਰਕੇ ਜਿਹੜੀ ਕਾਰਵਾਈ ਸਾਡੇ ਵੱਲੋਂ ਜਿਹੜੀ ਆ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੋਈ
ਸਰ, ਗੋਲੀ ਵੀ ਚੱਲੀ ਹੈ ਜੀ?
ਇਹ ਅਜੇ ਪ੍ਰੀਲਿਮਿਨਰੀ ਅਸੀਂ ਇੱਥੇ ਪਹੁੰਚੇ ਹਾਂ, ਜਿਸ ਸੰਬੰਧੀ ਜਾਂਚ ਕਰਕੇ ਜੇ ਇਹੋ ਜਿਹੀ ਕੋਈ ਗੱਲ ਸਾਹਮਣੇ ਆਊਗਾ ਤੇ ਉਹਦੇ ਮੁਤਾਬਕ ਉਹਦੀ ਵੀ ਕਾਰਵਾਈ ਕੀਤੀ ਜਾਵੇਗੀ।
ਡੈਥ ਵਗੈਰਾ ਵੀ ਹੋ ਗਈ ਸਰ ਕਿਸੇ ਦੀ?
ਨਹੀਂ, ਕਿਸੇ ਦੀ ਨਹੀਂ ਜੀ।
ਸਰ, ਕਹਿੰਦੇ ਇੱਕ ਜਣੇ ਨੂੰ ਗੋਲੀ ਲੱਗੀ ਹੈ ਜੀ।
ਨਹੀਂ ਜੀ ਨਹੀਂ, ਅਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਫਿਰ ਵੀ ਸਾਡੀਆਂ ਟੀਮ ਜਿਹੜੀਆਂ ਸਿਵਲ ਹਸਪਤਾਲ ਗਈਆਂ ਨੇ ਤੇ ਅਜੇ ਤੱਕ ਇਹੋ ਜਿਹੀ ਕੋਈ ਵੀ ਨਾ ਹੀ ਗੋਲੀ ਲੱਗਣ ਵਾਲੀ, ਨਾ ਹੀ ਕੋਈ ਇਹੋ ਜਿਹੀ ਕੋਈ ਗੱਲ ਅਜੇ ਸਾਹਮਣੇ ਆਈ ਆ।
ਸਰ, ਕੋਈ ਪੁਰਾਣੀ ਰੰਜਿਸ਼ਬਾਜੀ ਵੀ ਲੱਗ ਰਹੀ?
ਪੁਰਾਣੀ ਨਹੀਂ, ਇਹਨਾਂ ਦਾ ਤਕਰਾਰ ਜਿੱਦਾਂ ਤੁਹਾਨੂੰ ਦੱਸਿਆ ਵੀ ਇਹਨਾਂ ਦਾ ਪਤੰਗਬਾਜ਼ੀ ਨੂੰ ਲੈ ਕੇ ਆਪਸ ਦੇ ਵਿੱਚ ਕੁਝ ਦਿਨ ਪਹਿਲਾਂ ਤਕਰਾਰ ਹੋਇਆ ਸੀਗਾ, ਜਿਸ ਤੋਂ ਇਹ ਗੱਲ ਵੱਧ ਕੇ ਅੱਜ ਇੱਟਾਂ ਰੋੜੇ ਦੇ ਉੱਤੇ ਆ ਗਈ ਆ। ਦੋਵਾਂ ਧਿਰਾਂ ਵੱਲੋਂ ਜਿਹੜਾ ਇੱਟਾਂ ਰੋੜੇ ਜਿਹੜੇ ਚੱਲੇ ਨੇ, ਜਿਸ ਤਰ੍ਹਾਂ ਦੀ ਉੱਥੇ ਗਲੀ ਦੇ ਵਿੱਚ ਵੇਖਿਆ ਵੀ ਆ, ਤੇ ਉਸ ਦੇ ਮੁਤਾਬਕ ਜੋ ਵੀ ਤਸਦੀਕ ਕਰਨ ਤੋਂ ਬਾਅਦ ਜਿਹੜੀ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ, ਸਾਡੇ ਵੱਲੋਂ ਅਮਲ 'ਚ ਲਿਆਂਦੀ ਜਾਵੇਗੀ।
ਦੂਸਰੀ ਧਿਰ ਉਹਦੇ ਲੱਗੇ ਹੀ ਹੈ ਜੀ?
ਹਾਂਜੀ, ਦੋਵਾਂ ਦਾ ਘਰ ਜਿਹੜਾ ਵਾ ਦੋ ਦੋ ਗਲੀਆਂ ਦੇ ਵਕਫੇ ਦੇ ਉੱਤੇ ਆ, ਜਿਸ ਤੇ ਜਿਸ ਤੇ ਥਾਂ ਤੇ ਝਗੜਾ ਹੋਇਆ ਉਹ ਇੱਕ ਘਰ ਜਿਹੜੀ ਇੱਕ ਧਿਰ ਦੇ ਘਰ ਤੋਂ ਥੋੜ੍ਹੀ ਜਿਹੀ ਦੂਰ ਹੈ।
ਤੇ ਕਿੰਨੇ ਜਣੇ ਫੱਟੜ ਹੋਏ?
ਇਹਦੇ ਵਿੱਚ ਹੁਣ ਤੱਕ ਜਿਹੜੀ ਆ ਇਨਫੋਰਮੇਸ਼ਨ, ਪ੍ਰੀਲਿਮਿਨਰੀ ਇਨਫੋਰਮੇਸ਼ਨ, ਦੋ ਜਣਾਂ ਦੇ ਥੋੜ੍ਹੀਆਂ ਇੰਜਰੀਜ਼ ਹੋਈਆਂ ਨੇ, ਜਿਹੜੀਆਂ ਇੱਟਾਂ ਲੱਗੀਆਂ ਨੇ ਉਹਨਾਂ ਦੀ। ਬਾਕੀ ਜਿਹੜੀ ਸਾਰੀ ਤਸਦੀਕ ਕਰਕੇ ਜਿਹੜੀ ਹੈ ਸਾਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਠੀਕ ਹੈ।